ਹਰ ਸਾਲ ਪਰਿਵਾਰ ਦੇ ਨਾਲ
ਇਹਨੂੰ ਨਾ ਲੈ ਵਿੱਚ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਮਹਾਰਾਜ ਦਾ, ਗੁਰੂ ਸੱਚੇ ਪਾਤਸ਼ਾਹ ਦਾ ਇਸ ਪਵਿੱਤਰ ਧਰਤੀ ਤੇ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਸਾਹਿਬ ਦਾ ਜਿੱਥੇ ਸ਼ੁਕਰਾਨਾ ਕਰਨ ਦੇ ਲਈ, ਉੱਥੇ ਹੀ ਗੁਰੂ ਸਾਹਿਬ ਦਾ ਓਟ ਆਸਰਾ ਲੈਣ ਦੇ ਲਈ ਜਿਹੜਾ ਔਰ ਆਉਣ ਵਾਲੇ ਨਵਾਂ ਸਾਲ ਜਿਹਦੇ 'ਚ ਦਸਤਕ ਦੇਣ ਜਾ ਰਹੇ ਹਾਂ 2026, ਪਰਮਾਤਮਾ ਸੱਚੇ ਪਾਤਸ਼ਾਹ ਪੰਜਾਬ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਪੰਜਾਬ ਹਮੇਸ਼ਾ ਤਰੱਕੀਆਂ ਮਾਣੇ ਤੇ ਸਾਰਿਆਂ ਦੀ ਤੰਦਰੁਸਤੀ ਦੀ ਅਰਦਾਸ, ਚੜ੍ਹਦੀ ਕਲਾ ਦੀ ਅਰਦਾਸ। ਸੋ ਉਹਦਾ ਬੇਸਿਕਲੀ ਓਟ ਆਸਰਾ ਲੈਣ ਦੇ ਲਈ ਅੱਜ ਇੱਥੇ ਪਹੁੰਚੇ ਹਾਂ।
ਪਰਿਵਾਰ ਦੀ ਚੜ੍ਹਦੀ ਕਲਾ ਦੇ ਨਾਲ ਨਾਲ ਪਾਰਟੀ ਦੀ ਵੀ ਅਰਦਾਸ ਕੀਤੀ, ਕਿਉਂਕਿ ਆਉਣ ਵਾਲਾ
ਬਿਲਕੁਲ, ਵੈਸੇ ਕੋਈ ਅੱਜ ਐਸਾ ਕੋਈ ਮਕਸਦ ਨਹੀਂ ਆ, ਪੋਲੀਟੀਕਲ ਕੋਈ ਮੰਤਵ ਨਹੀਂ ਆ ਕਿ ਅੱਜ ਇੱਥੇ ਵਿਜ਼ਿਟ ਕਰਨ ਦਾ। ਔਰ ਮੈਂ ਪਹਿਲਾਂ ਹੀ ਬੋਲਿਆ ਕਿ ਸਮੁੱਚੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਲੈ ਕੇ ਅੱਜ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਪਹੁੰਚੇ ਤੇ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਸਮੁੱਚੇ ਪੰਜਾਬ।